ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਲੰਬੇ ਸਮੇਂ ਤੋਂ ਨਾ ਭੈਣਾਂ ਦੀ ਇਸ ਸੂਟ ਨੂੰ ਲੈ ਕੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਤੇ ਅੱਜ ਸਪੈਸ਼ਲੀ ਭੈਣਾਂ ਦੀ ਡਿਮਾਂਡ ਤੇ ਆਪਾਂ ਉਹ ਵਾਲੇ ਸੂਟ ਜਿਹੜੇ ਲੈ ਕੇ ਆਏ ਹਾਂ। ਅਗਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਕਲਰ, ਕੋਈ ਵੀ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਜਲਦੀ ਤੁਹਾਨੂੰ ਸੂਟ ਦਿਖਾਵਾਂਗੇ ਕਿਉਂਕਿ ਆਪਾਂ ਬਹੁਤ ਜਲਦੀ ਦੇ ਵਿੱਚ ਅੱਜ। ਤੇ ਲਓ ਜੀ, ਕਲਰ ਚੈੱਕ ਕਰੋ। ਪਹਿਲਾਂ ਤੇ ਇਹ ਵਾਲਾ ਵੈਲਵਟ ਬਰਾਸ਼ੋ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਹਮੇਸ਼ਾ ਦੀ ਤਰ੍ਹਾਂ ਆਪਾਂ ਤੁਹਾਡੇ ਵਾਸਤੇ ਫਾਈਨ ਕੁਆਲਿਟੀ ਲੈ ਕੇ ਆਏ ਹਾਂ, ਕੋਈ ਸੈਮੀ ਨਹੀਂ ਲੈ ਕੇ ਆਏ। ਕਈ ਵਾਰ ਨਾ ਦੇਖੋ ਵੀਡੀਓ ਵਿੱਚ ਪਤਾ ਨਹੀਂ ਲੱਗਦਾ, ਅਗਲਾ ਕਹਿ ਦਿੰਦਾ ਕਿ ਆਪਾਂ ਫੁੱਲ ਪਿਓਰ ਦੇ ਵਿੱਚ ਲੈ ਕੇ ਆਏ ਹਾਂ, ਬਟ ਜੋ ਫੁੱਲ ਪਿਓਰ ਹੈ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ, ਲਾਈਟ weight ਹੁੰਦੀ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਇਹ ਵਾਲਾ। ਕਾਫੀ ਭੈਣਾਂ ਦੇ ਸਾਨੂੰ ਮੈਸੇਜ ਆ ਰਹੇ ਸੀ ਕਾਫੀ ਸਮੇਂ ਤੋਂ ਵੀ ਅਮਨ, ਅਸੀਂ ਸੂਟ ਤੁਹਾਡੇ ਤੋਂ ਹੀ ਬਾਏ ਕਰਨਾ, ਸਾਨੂੰ ਜਿੱਥੋਂ ਮਰਜ਼ੀ ਲੈ ਕੇ ਦਿਓ। ਤੇ ਲਓ ਭੈਣੋ, ਤੁਹਾਡੀ ਡਿਮਾਂਡ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਲੈ ਕੇ ਆਏ ਹਾਂ, ਠੀਕ ਹੈ ਜੀ। ਦੇਖੋ ਇਸ ਤਰੀਕੇ ਨਾਲ ਬਹੁਤ ਪਿਆਰਾ ਜਿਹਾ, ਐਂਡ ਇਸ ਦੇ ਨਾਲ ਮੈਚਿੰਗ ਜਿਹੜੀ ਰਹੇਗੀ, ਇਹਦੇ ਵਿੱਚ ਜਿਹੜੀ ਮੈਚਿੰਗ ਰਹੇਗੀ ਉਹ ਸਿਲਕ ਵੈਲਵਟ ਦੀ ਰਹੇਗੀ। ਇਸੇ ਤਰ੍ਹਾਂ ਹੀ ਮੈਚਿੰਗ ਆ ਰਹੀ ਹੈ। ਅਗਰ ਤੁਸੀਂ ਆਫ ਵਾਈਟ ਨਹੀਂ ਲਗਾਉਣਾ ਚਾਹੁੰਦੇ, ਇਸ ਤਰ੍ਹਾਂ ਸਕਿਨ ਗੋਲਡਨ ਕਲਰ ਲੱਗੇਗਾ, ਠੀਕ ਹੈ। ਵੈਸੇ ਇਹਦੇ ਨਾਲ ਹੀ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਸੂਟ ਜਿਹੜਾ ਚੱਲ ਰਿਹਾ। ਵਿਦਆਊਟ ਦੁਪੱਟਾ ਰਹੇਗਾ, ਸਿਲਕ ਵੈਲਵਟ ਦੀ ਬਾਟਮ ਆਪਾਂ ਲਗਾਈ ਹੋਈ ਹੈ, ਠੀਕ ਹੈ ਜੀ। ਵੈਲਵਟ ਬਰਾਸ਼ੋ ਦੀ ਸ਼ਰਟ ਰਹੇਗੀ। ਕਲਰ ਕੰਟਰਾਸਟ ਜਿਹੜਾ ਬਹੁਤ ਪਿਆਰਾ ਜਿਹਾ ਬਣਿਆ ਹੋਇਆ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਬਿਨਾਂ ਦੁਪੱਟੇ ਤੋਂ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਤੋਂ ਬਿਨਾਂ ਲੈਣਾ, ਤੁਸੀਂ ਸਟਿਚਿੰਗ ਤੋਂ ਬਿਨਾਂ ਵੀ ਸਾਡੇ ਤੋਂ ਸੂਟ ਜਿਹੜਾ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਬਟ ਪਲੀਜ਼ ਨਕਲਾਂ ਤੋਂ ਬਚੋ, ਠੀਕ ਹੈ ਜੀ। ਜੋ ਵੀ ਅਗਰ ਤੁਸੀਂ ਲੈਣਾ ਚਾਹੁੰਦੇ ਤਾਂ ਓਰੀਜਨਲ ਚੀਜ਼ ਹੀ ਲਓ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਮੈਚਿੰਗ। ਜਿੰਨੇ ਮਰਜ਼ੀ ਤੁਸੀਂ ਸੂਟ ਜਿਹੜੇ ਸਾਡੇ ਤੋਂ ਲੈ ਸਕਦੇ ਹੋ, ਬਟ ਕੁਆਲਿਟੀ ਆਪਾਂ ਤੁਹਾਨੂੰ ਹਮੇਸ਼ਾ ਹੀ ਅੱਛੀ ਦਵਾਂਗੇ। ਹਲਕੀ ਕੁਆਲਿਟੀ ਆਪਾਂ ਨਾ ਤਾਂ ਖੁਦ ਲਾਈਕ ਕਰਦੇ ਹਾਂ ਤੇ ਨਾ ਹੀ ਅਸੀਂ ਆਪਣੀਆਂ ਭੈਣਾਂ ਨੂੰ ਰੈਕਮੈਂਡ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਅਗਲਾ ਕਲਰ। ਅੱਜ ਵਾਲੇ ਸਾਰੇ ਸੂਟ ਆਫਰ ਦੇ ਵਿੱਚ ਨੇ ਜੀ। ਫਟਾਫਟ ਜਿਹੜੀਆਂ ਭੈਣਾਂ ਆਫਰ ਦਾ ਫਾਇਦਾ ਚੱਕਣਾ ਚਾਹੁੰਦੀਆਂ, ਤੁਸੀਂ ਚੱਕ ਸਕਦੇ ਹੋ। ਤੇ ਲਓ ਜੀ, ਇਹ ਰਹੇਗੀ ਕ੍ਰਸ਼ ਸਿਲਕ, ਬਹੁਤ ਪਿਆਰੀ ਜੀ ਕ੍ਰਸ਼ ਸਿਲਕ ਰਹੇਗੀ, ਠੀਕ ਹੈ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਜਿਹੜੀਆਂ ਭੈਣਾਂ ਕਹਿੰਦੇ ਸਾਨੂੰ ਸਕਿਨ ਨੂੰ ਅਲਰਜੀ ਹੈ, ਸਾਨੂੰ ਕੋਈ ਹਰ ਫੈਬਰਿਕ ਸੂਟ ਆ ਸਾਡੀ ਸਕਿਨ ਨੂੰ ਨਹੀਂ ਕਰਦਾ, ਇਹ ਉਹਨਾਂ ਭੈਣਾਂ ਵਾਸਤੇ ਆ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਬਿਨਾਂ ਲਾਈਨਿੰਗ ਤੋਂ ਤੁਸੀਂ ਨਾ ਬਣਾਇਓ, ਕਾਟਨ ਦੀ ਲਾਈਨਿੰਗ ਤੁਸੀਂ ਐਡ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਟਮ ਦੇ ਵਿੱਚ ਹਲਕਾ ਜਿਹਾ ਸੈਲਫ ਪ੍ਰਿੰਟ ਰਹੇਗਾ, ਚੈੱਕ ਕਰੋ। ਪਹਿਲਾ ਕਲਰ ਬਹੁਤ ਹੀ ਪਿਆਰਾ, ਕਲਰ ਚੈੱਕ ਕਰੀ ਜਾਓ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਇਹ ਸਾਰੇ ਸੂਟ ਆਫਰ ਵਾਲੇ ਨੇ ਸਿਰਫ ਅੱਜ ਵਾਸਤੇ ਹੀ। ਜਿਹੜੀਆਂ ਭੈਣਾਂ ਅੱਜ ਬੁਕਿੰਗ ਕਰਨਗੀਆਂ, ਸ਼ਿਪਿੰਗ ਫ੍ਰੀ ਰਹੇਗੀ। ਜਿਹੜੀਆਂ ਭੈਣਾਂ ਕੱਲ ਬੁੱਕ ਕਰਨਗੀਆਂ, ਉਹਨਾਂ ਵਾਸਤੇ ਸ਼ਿਪਿੰਗ ਲੱਗੇਗੀ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਅਗਲਾ ਕਲਰ ਰਹੇਗਾ ਇਹ ਵਾਲਾ ਗ੍ਰੇ ਕਲਰ, ਬੜਾ ਹੀ ਪਿਆਰਾ ਜਿਹਾ ਸਰਦਾਰੀ ਜਿਹਾ ਕਲਰ ਨੇ ਜੀ ਇਹ ਵਾਲੇ ਸਾਰੇ, ਠੀਕ ਹੈ। ਇਸ ਤਰੀਕੇ ਨਾਲ ਬਾਟਮ ਦੇ ਵਿੱਚ ਹਲਕਾ ਤੁਹਾਨੂੰ ਸੈਲਫ ਪ੍ਰਿੰਟ ਮਿਲੇਗਾ। ਡਿਜ਼ਾਈਨਿੰਗ ਸੇਮ ਰਹੇਗੀ, ਕਲਰ ਅਲੱਗ-ਅਲੱਗ ਰਹਿਣਗੇ, ਠੀਕ ਹੈ ਜੀ। ਫਟਾਫਟ ਸਕਰੀਨਸ਼ਾਟ ਲਈ ਜਾਓ, WhatsApp ਤੇ ਮੈਸੇਜ ਕਰੀ ਜਾਇਓ। ਬਿਨਾਂ ਸਕਰੀਨਸ਼ਾਟ ਤੋਂ WhatsApp ਤੇ ਮੈਸੇਜ ਨਹੀਂ ਕਰਨਾ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਠੀਕ ਹੈ।
ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਿਓ। ਲਓ ਜੀ, ਅਗਲਾ ਪੀਸ ਰਹੇਗਾ ਗਲਾਸ ਸਿਲਕ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਹੈ, ਪਲੇਨ ਬਾਟਮ ਰਹੇਗੀ ਇਹਦੇ ਨਾਲ। ਬਾਟਮ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ। ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਇਸ ਤਰੀਕੇ ਨਾਲ। ਦੇਖੋ, ਬਹੁਤ ਸੋਹਣਾ ਕਲਰ ਹੈ। ਉਲਟੀ ਸਾਈਡ ਖੁੱਲ ਗਈ ਸੀ, ਇਸ ਤਰੀਕੇ ਨਾਲ ਰਹੇਗੀ ਜੀ ਸਿੱਧੀ ਸਾਈਡ। ਬਹੁਤ ਪਿਆਰਾ ਜਿਹਾ ਫੈਬਰਿਕ ਹੈ, ਬਹੁਤ ਪਿਆਰੀ ਫਿਟਿੰਗ ਬਣਦੀ ਹੈ। ਅੱਜ ਆਫਰ ਦਾ ਤੁਸੀਂ ਫਾਇਦਾ ਚੱਕ ਲਓ, ਜਿਹੜਾ ਜਿਹੜਾ ਕਲਰ ਪਸੰਦ ਹੈ। ਇਹਦਾ ਜਿਹੜੀ ਬਾਟਮ ਹੈ ਜੀ, ਮਹਿੰਦੀ ਕਲਰ ਦੀ ਰਹੇਗੀ, ਬੇਸ ਕਲਰ ਦੀ ਹੋਈ, ਠੀਕ ਹੈ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਬਿਨਾਂ ਦੁਪੱਟੇ ਤੋਂ। ਸਾਰੇ ਸੂਟ ਬਿਨਾਂ ਦੁਪੱਟੇ ਤੋਂ ਰਹਿਣਗੇ। ਲਓ ਜੀ, ਗਲਾਸ ਸਿਲਕ ਦੇ ਵਿੱਚ ਅਗਲਾ ਕਲਰ ਰਹੇਗਾ ਇਹ ਵਾਲਾ। ਮੋਡਾਲ ਦੀ ਇਹਦੇ ਨਾਲ ਬਾਟਮ ਰਹੇਗੀ, ਠੀਕ ਹੈ। ਮੋਡਾਲ ਸਿਲਕ ਦੀ ਬਾਟਮ ਰਹੇਗੀ। ਕਲਰ ਬਹੁਤ ਪਿਆਰੇ ਨੇ। ਅਗਰ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਕਿਸੇ ਨੂੰ ਗਿਫਟ ਵਗੈਰਾ ਕਰਨਾ ਚਾਹੁੰਦੇ, ਤੁਸੀਂ ਕਰ ਸਕਦੇ ਹੋ, ਕਿਉਂਕਿ ਸਭ ਦੀ ਪ੍ਰਿੰਟਿੰਗ ਜਿਹੜੀ ਅਲੱਗ-ਅਲੱਗ ਹੈ। ਬਹੁਤ ਹੀ ਪਿਆਰਾ ਜਿਹਾ ਇਹ ਵਾਲਾ ਕਲਰ ਹੈ। ਫਟਾਫਟ ਕਲਰ ਪਸੰਦ ਕਰੋ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੀਆਂ ਭੈਣਾਂ ਚੈਨਲ ਤੇ ਪਹਿਲੀ ਵਾਰੀ ਆਉਂਦੀਆਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਸਬਸਕ੍ਰਾਈਬ ਇੱਕ ਵਾਰ ਹੀ ਕਰਨਾ ਤੁਸੀਂ, ਹਰ ਵਾਰ ਸਬਸਕ੍ਰਾਈਬ ਨਹੀਂ ਕਰਨਾ। ਲਓ ਜੀ, ਅਗਲਾ ਕਲਰ ਇਹ ਵਾਲਾ, ਕਿੰਨਾ ਪਿਆਰਾ ਕਲਰ ਦੇਖੋ, ਬਹੁਤ ਪਿਆਰੀ ਜਿਹੀ ਸ਼ੇਡ ਹੈ ਜੀ। ਬਹੁਤ ਲੰਬੇ ਸਮੇਂ ਤੋਂ ਭੈਣਾਂ ਦੀ ਡਿਮਾਂਡ ਸੀ ਕਿ ਅਮਨ, ਜਿਹੜੇ ਤੁਸੀਂ ਗਲਾਸ ਸਿਲਕ ਦੇ ਸੂਟ ਦਿਖਾਏ ਸੀ, ਜ਼ਰੂਰ ਲੈ ਕੇ ਆਓ। ਬਹੁਤ ਜ਼ਿਆਦਾ ਸੌਫਟ ਹੈ ਜੀ, ਬਹੁਤ ਪਿਆਰੀ ਫਿਟਿੰਗ ਬਣਦੀ ਹੈ। ਮੋਡਾਲ ਸਿਲਕ ਦੀ ਬਾਟਮ ਰਹੇਗੀ, 2.5 ਮੀਟਰ ਦੀ ਸ਼ਰਟ ਐਂਡ 2.5 the he bottom ਮਿਲੇਗੀ ਤੁਹਾਨੂੰ। ਬਹੁਤ ਪਿਆਰੇ ਸੂਟ ਨੇ। ਬਾਕੀ ਜਿਹੜੀ ਲੁੱਕ ਹੈ, ਉਹ ਸਟਿਚਿੰਗ ਤੋਂ ਬਾਅਦ ਹੀ ਪਤਾ ਲੱਗਦਾ, ਠੀਕ ਹੈ ਜੀ। ਕਾਫੀ ਸਾਰੇ ਸੂਟ ਆਪਾਂ ਸਟਿਚ ਵੀ ਕੀਤੇ ਹੋਏ ਨੇ। ਜਿਹੜਾ ਤੁਹਾਨੂੰ ਆਪਾਂ ਨੇ ਪਹਿਲਾਂ ਗ੍ਰੀਨ ਦਿਖਾਇਆ ਸੀ, ਉਹਦੇ ਵਿੱਚ ਅਗਲਾ ਕਲਰ ਰਹੇਗਾ ਬਲੈਕ, ਬਹੁਤ ਹੀ ਪਿਆਰਾ। ਜਿਹੜੀਆਂ ਭੈਣਾਂ ਕੋਲ ਕੱਪੜਾ ਗਿਆ, ਉਹਨਾਂ ਨੂੰ ਸਭ ਨੂੰ ਪਤਾ ਕਿ ਕੁਆਲਿਟੀ ਕੀ ਹੈ। ਆਪਾਂ ਹਮੇਸ਼ਾ ਹੀ ਕਹਿੰਦੇ ਆ ਤੁਹਾਨੂੰ ਵੀ ਕੁਆਲਿਟੀ ਨਾਲ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਹਮੇਸ਼ਾ ਹੀ ਤੁਹਾਡੇ ਵਾਸਤੇ ਅੱਛੀ ਕੁਆਲਿਟੀ ਲੈ ਕੇ ਆਉਂਦੇ। ਬਹੁਤ ਕੁਝ ਆ ਰਿਹਾ ਮਾਰਕੀਟ ਦੇ ਵਿੱਚ, ਬਟ ਆਪਾਂ ਕਦੀ ਕਾਪੀ ਨਹੀਂ ਲੈ ਕੇ ਆਏ ਹੈਗੇ ਤੁਹਾਡੇ ਵਾਸਤੇ। ਲਓ, ਬਲੈਕ ਕਲਰ ਵੀ ਬਹੁਤ ਪਿਆਰਾ। ਅਗਰ ਤੁਸੀਂ ਬਲੈਕ ਕਲਰ ਨੂੰ ਪਸੰਦ ਕਰਦੇ, ਤੁਸੀਂ ਇਹ ਵਾਲਾ ਸੂਟ ਜਿਹੜਾ ਕਰ ਸਕਦੇ ਹੋ। ਲਓ ਜੀ, ਇੱਕ ਰਹੇਗਾ ਇਹ ਵਾਲਾ ਪਿਸਤਾ ਕਲਰ, ਬਹੁਤ ਸੋਹਣਾ ਜੀ ਪਿਸਤਾ ਕਲਰ ਵੀ। ਇਸ ਤਰੀਕੇ ਨਾਲ ਫਟਾਫਟ ਸੂਟ ਪਸੰਦ ਕਰੀ ਜਾਓ। ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਹਨੂੰ ਵੇਅਰ ਕਰ ਸਕਦੇ ਹੋ। ਲਾਈਨਿੰਗ ਟਾਫਟਾ ਦੀ ਲਗਵਾ ਸਕਦੇ ਹੋ, ਕਾਟਨ ਦੀ ਲਗਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਤਾਂ ਅਸੀਂ ਆਪਣੇ ਅਕੋਰਡਿੰਗ ਤੁਹਾਨੂੰ ਸਟਿਚ ਕਰਕੇ ਭੇਜਾਂਗੇ, ਠੀਕ ਹੈ। ਅਗਰ ਤੁਸੀਂ without lining, without stitching book ਕਰਨਾ ਚਾਹੁੰਦੇ ਹੋ, ਤਾਂ ਵਿਦਆਊਟ ਸਟਿਚਿੰਗ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਬਹੁਤ ਪਿਆਰੇ ਜਿਹੇ ਲਾਈਟ ਜਿਹੇ ਕਲਰ ਨੇ ਜੀ। ਇਹ ਵਾਲਾ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਹਨੂੰ ਆਪਾਂ ਯੰਗ ਏਜ ਵਾਸਤੇ ਵੀ ਬਣਾ ਸਕਦੇ ਹਾਂ, ਥੋੜਾ ਓਲਡ ਏਜ ਵਾਸਤੇ ਵੀ ਬਣਾ ਸਕਦੇ ਹੋ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਹਾਡੀ ਕਿੰਨੀ ਏਜ ਹੈ, ਤੁਸੀਂ ਕਿਸ ਤਰੀਕੇ ਨਾਲ ਇਹਨੂੰ ਸਟਿਚ ਕਰਵਾਉਂਦੇ ਹੋ। ਲਓ ਜੀ, ਇਹ ਵੀ ਬਹੁਤ ਪਿਆਰਾ ਮਹਿਰੂਨ ਸ਼ੇਡ, ਇਸ ਤਰੀਕੇ ਨਾਲ ਬਹੁਤ ਜ਼ਿਆਦਾ ਸੋਹਣਾ ਜੀ। ਫਟਾਫਟ ਕਰ ਲਓ ਪਸੰਦ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਤੁਸੀਂ ਸਾਨੂੰ ਮੈਸੇਜ ਜਿਹੜਾ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜਿਹੀ ਬਾਟਮ ਹੈ ਜੀ ਇਹਦੇ ਨਾਲ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਕਲਰ ਵੀ ਬਹੁਤ ਜ਼ਿਆਦਾ ਪਿਆਰੇ ਨੇ ਐਂਡ ਕੁਆਲਿਟੀ ਤੁਹਾਨੂੰ ਕਹਿ ਦਿੱਤਾ ਕਿ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ ਜੀ।
ਲਓ ਜੀ, ਇਹ ਵੀ ਗਲਾਸ ਸਿਲਕ ਤੇ ਰਹੇਗਾ, ਇਹ ਵੀ ਬਲੈਕ ਪ੍ਰਿੰਟ ਰਹੇਗਾ, ਬਹੁਤ ਪਿਆਰਾ ਜਿਹਾ। ਬਾਟਮ ਤੇ ਵਰਕ ਕਰਵਾ ਸਕਦੇ ਹੋ, ਠੀਕ ਹੈ, ਇਸ ਤਰੀਕੇ ਨਾਲ। ਐਂਡ ਵਿਦਆਊਟ ਵਰਕ ਵੀ ਤੁਸੀਂ ਲੈ ਸਕਦੇ ਹੋ। ਕਿਸੇ ਨੂੰ ਗਿਫਟ ਕਰਨਾ ਚਾਹੁੰਦੇ, ਅੱਗੇ ਤੁਸੀਂ ਕਿਸੇ ਨੂੰ ਵਿਆਹ ਸ਼ਾਦੀ 'ਚ ਗਿਫਟ ਦੇਣਾ ਚਾਹੁੰਦੇ, ਤੁਸੀਂ ਇਸ ਤਰੀਕੇ ਦੇ ਸੂਟ ਜਿਹੜੇ ਦੇ ਸਕਦੇ ਹੋ। ਦੁਪੱਟੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋਹਣੇ ਦੁਪੱਟੇ ਰੈਡੀ ਕਰਵਾ ਲਓ ਨਾਲ ਟਾਈ ਐਂਡ ਡਾਈ ਦੇ, ਤਾਂ ਅੱਛੇ ਸੂਟ ਜਿਹੜੇ ਤੁਹਾਡੇ ਰੈਡੀ ਹੋ ਜਾਣ। ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ ਹੈ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਗਲਾਸ ਸਿਲਕ ਤੁਹਾਨੂੰ ਕਹਿ ਰਹੇ ਹਾਂ, ਬਹੁਤ ਜ਼ਿਆਦਾ ਸੌਫਟ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਫੈਬਰਿਕ ਹੈ। ਫਿਟਿੰਗ ਬਹੁਤ ਪਿਆਰੀ ਬਣਦੀ ਹੈ ਜੀ। ਤੁਸੀਂ ਜਿਵੇਂ ਮਰਜ਼ੀ ਸਟਿਚ ਕਰਵਾ ਸਕਦੇ ਹੋ, ਟਾਫਟਾ ਲਾਈਨਿੰਗ ਲਗਵਾ ਕੇ ਸਟਿਚ ਕਰ ਸਕਦੇ ਹੋ, ਕਾਟਨ ਦੀ ਲਾਈਨਿੰਗ ਲਾ ਕੇ ਸਟਿਚ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਰਹੇ। ਕਲਰ ਆਪਾਂ ਤੁਹਾਨੂੰ ਸਾਰੇ ਦਿਖਾ ਦਿੱਤੇ ਨੇ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪਸ਼ਮੀਨੇ ਦੇ ਸੂਟ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਜੀ ਪਸ਼ਮੀਨੇ ਦਾ ਸਟੱਫ ਜਿਹੜਾ ਉਹ ਹੌਲੀ ਥੋੜਾ ਟਾਈਮ ਲਈ ਬੰਦ ਹੋ ਜਾਣਾ ਥੋੜੇ ਸਮੇਂ ਲਈ, ਸਮੇਂ ਤੋਂ, ਠੀਕ ਹੈ, ਕਿਉਂਕਿ ਹੁਣ ਜਿਹੜੀ ਗਰਮੀ ਸ਼ੁਰੂ ਹੋ ਗਈ ਹੈ, ਠੀਕ ਹੈ ਜੀ। ਇਸ ਬਹੁਤ ਹੀ ਪਿਆਰਾ ਜਿਹਾ ਟਿਸਟਾ ਦਾ ਸੂਟ ਰਹੇਗਾ, ਮੈਚਿੰਗ ਸੂਟ ਰਹੇਗਾ, ਹਲਕਾ ਜਿਹਾ ਸੈਲਫ ਪ੍ਰਿੰਟ ਰਹੇਗਾ ਬਾਟਮ ਦੇ ਵਿੱਚ। ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਮੈਚਿੰਗ ਬਣੀ ਹੈ। ਇਹ ਜਾਂਦੀ ਸਰਦੀ ਦੇ ਸੂਟ ਆਪਾਂ ਕਹਿ ਦਿੰਦੇ ਆ। ਬਹੁਤ ਸੋਹਣੇ ਪ੍ਰਿੰਟ ਨੇ। ਫਟਾਫਟ ਪਸੰਦ ਕਰਕੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਹੁਣ ਭੈਣਾਂ ਦੀ ਡਿਮਾਂਡ ਜਿਹੜੀ ਜ਼ਿਆਦਾ ਕਾਟਨ ਨੂੰ ਚੱਲ ਰਹੀ ਹੈ। ਜਿਹੜੀਆਂ ਭੈਣਾਂ ਨੂੰ ਪਸ਼ਮੀਨੇ ਦੇ ਸੂਟ ਚਾਹੀਦੇ ਹੁਣ ਤੁਸੀਂ ਲੈ ਕੇ ਰੱਖ ਲਓ। ਬਾਕੀ ਜਿੱਥੇ ਅਜੇ ਸਰਦੀ ਹੈਗੀ ਹੈ ਤੁਸੀਂ ਆਪਣੀ ਸਿਲਾਈ ਕਰਵਾਓ। ਲਓ ਜੀ, ਬਲੈਕ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਦੇਖੋ ਕਿੰਨਾ ਪਿਆਰਾ। ਕਾਫੀ ਸੂਟ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਆ, ਹੁਣ ਇਹ ਦੁਬਾਰਾ ਰਿਪੀਟ ਤੇ ਮੰਗਵਾਏ, ਕਈਆਂ ਭੈਣਾਂ ਦੀ ਪੇਮੈਂਟ ਆਈ ਹੋਈ ਹੈ, ਕਿਉਂਕਿ ਰਿਪੀਟ ਉਹੀ ਚੀਜ਼ ਹੁੰਦੀ ਜਿਹਦੀ ਜ਼ਿਆਦਾ ਡਿਮਾਂਡ ਹੋਵੇ। ਇਸ ਤਰੀਕੇ ਦੇ ਨਾਲ ਚੈੱਕ ਕਰੀ ਜਾਓ, ਫਟਾਫਟ ਪ੍ਰਿੰਟ ਚੈੱਕ ਕਰੀ ਜਾਓ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ, WhatsApp ਤੇ ਤੁਸੀਂ ਮੈਸੇਜ ਕਰੋ। ਲਓ ਜੀ, ਇਹ ਪ੍ਰਿੰਟ ਦੀ ਕਾਫੀ ਜ਼ਿਆਦਾ ਡਿਮਾਂਡ ਹੈ, ਕਲਰ ਬਹੁਤ ਪਿਆਰਾ, ਕੰਟਰਾਸਟ ਬਹੁਤ ਪਿਆਰਾ ਜੀ, ਚੈੱਕ ਕਰੋ। ਬਹੁਤ ਸੋਹਣੇ ਸੂਟ ਨੇ, ਬਿਲਕੁਲ ਸੌਫਟ ਹੈ ਜੀ, ਲਾਈਟ weight ਹੈ, ਸੌਫਟ ਹੈ, ਫਿਟਿੰਗ ਬੜੀ ਪਿਆਰੀ ਬਣਦੀ ਹੈ ਇਸ ਤਰੀਕੇ ਨਾਲ। ਫਟਾਫਟ ਲੈ ਲਓ ਸਕਰੀਨਸ਼ਾਟ ਐਂਡ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਨੂੰ ਜਿਹੜੀਆਂ ਭੈਣਾਂ ਨਹੀਂ ਦੇਖਦੀਆਂ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਜੇ। ਲਓ ਜੀ, ਅਗਰ ਤੁਸੀਂ ਆਪਣੀ ਮੰਮਾ ਵਾਸਤੇ ਲੈਣਾ ਚਾਹੁੰਦੇ ਹੋ, ਮਦਰ ਇਨ ਲਾਅ ਲਈ ਲੈਣਾ ਚਾਹੁੰਦੇ ਹੋ, ਤੁਸੀਂ ਇਹ ਵਾਲਾ ਪ੍ਰਿੰਟ ਲੈ ਸਕਦੇ ਹੋ। ਫੈਬਰਿਕ ਦੀ ਬਹੁਤ ਪਿਆਰੀ ਲੁੱਕ ਹੈ ਜੀ, ਬਹੁਤ ਸੋਹਣੀ ਗ੍ਰੇਸ ਹੈ ਫੈਬਰਿਕ ਦੀ, ਤੁਸੀਂ ਆਰਾਮ ਨਾਲ ਬਣਾ ਸਕਦੇ ਹੋ without lining we and with lining ਵੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਸ ਤਰੀਕੇ ਨਾਲ ਸਟਿਚ ਕਰਾਉਣਾ, ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਸੈਲਫ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਹਲਕਾ ਜਿਹਾ ਬਣਿਆ ਹੋਇਆ ਸੂਟ ਦੇ ਵਿੱਚ ਐਂਡ ਪਲੇਨ ਬਾਟਮ ਹੈ ਜੀ। ਬਹੁਤ ਸੋਹਣਾ ਦਾਨਾ ਜਿਹਾ ਸੂਟ ਬਣੇਗਾ ਜੀ ਇਹ ਵਾਲਾ, ਠੀਕ ਹੈ ਜੀ। ਬਾਕੀ ਕੁਝ ਭੈਣਾਂ ਲਾਈਟ ਵੀ ਪਸੰਦ ਕਰਦੀਆਂ ਨੇ। ਇਹਦੇ ਵਿੱਚ ਦੋ ਕਲਰ ਨੇ, ਅਗਲਾ ਕਲਰ ਰਹੇਗਾ ਜੀ ਇਹ ਵਾਲਾ, ਬਹੁਤ ਪਿਆਰਾ ਜਿਹਾ ਇਸ ਤਰੀਕੇ ਦੇ ਨਾਲ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਫਟਾਫਟ ਕਰ ਲਓ ਪਸੰਦ, ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਲਓ ਜੀ, ਬਲੈਕ ਦੇ ਵਿੱਚ ਇਹ ਵਾਲੇ ਕਲਰ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਸੀ ਪ੍ਰਿੰਟ ਦੀ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਟਰਾਊਜ਼ਰ ਨਾਲ ਬਣਾਓ ਤਾਂ ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ। ਲਓ ਜੀ, ਫਟਾਫਟ ਕਰੋ। ਪਿਓਰ ਪਸ਼ਮੀਨਾ ਰਹੇਗਾ ਜੀ, ਠੀਕ ਹੈ, ਟਿਸਟਾ ਦਾ ਪਸ਼ਮੀਨਾ ਰਹੇਗਾ, ਠੀਕ ਹੈ। ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ, ਅਲੱਗ ਤੋਂ ਕੁਝ ਵੀ ਨਾ ਪੁੱਛਿਓ। 2.5 ਮੀਟਰ ਦੀ ਸ਼ਰਟ ਮਿਲੇਗੀ, 2.5 ਦੀ ਹੀ ਬਾਟਮ ਮਿਲੇਗੀ। ਫੈਬਰਿਕ ਜਿਹੜਾ ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ। ਜਿਹੜਾ ਤੁਹਾਨੂੰ ਗਲਾਸ ਸਿਲਕ ਦਿਖਾਈ, ਉਹ ਵੀ ਸੌਫਟ ਹੈ। ਜਿਹੜਾ ਪਸ਼ਮੀਨਾ ਦਿਖਾ ਰਹੇ ਹਾਂ, ਫੁੱਲ ਪਿਓਰ ਪਸ਼ਮੀਨਾ ਜੀ, ਇਹ ਵਾਲਾ ਬਹੁਤ ਸੌਫਟ ਫੈਬਰਿਕ ਹੈ। ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਏਗੀ, ਕੋਈ ਕਲਰ ਨਹੀਂ ਜਾਏਗਾ, ਠੀਕ ਹੈ। ਬਹੁਤ ਜ਼ਿਆਦਾ ਸੌਫਟ ਕੱਪੜਾ ਹੈ ਜੀ, ਖੁਦ ਅਸੀਂ ਵੇਅਰ ਕੀਤੇ ਹੋਏ ਨੇ ਘਰ ਦੇ ਵਿੱਚ। ਲਓ ਜੀ, ਇਹ ਵੀ ਪ੍ਰਿੰਟ ਐਂਡ ਕਲਰ ਬਹੁਤ ਪਿਆਰਾ, ਟਰਾਊਜ਼ਰ ਨਾਲ ਬਣਾਓ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਇਸ ਤਰੀਕੇ ਨਾਲ। ਹੁਣ ਆਪਾਂ ਤੁਹਾਨੂੰ ਜਿੰਨੇ ਵੀ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ, ਤਕਰੀਬਨ ਸਾਰੇ ਆਫਰ ਵਾਲੇ ਹੀ ਲੈ ਕੇ ਆਵਾਂਗੇ। ਇਹ ਆਫਰ ਦਾ ਫਾਇਦਾ ਜ਼ਰੂਰ ਚੱਕਿਓ ਐਂਡ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਆਉਣ ਵਾਲੀਆਂ ਵੀਡੀਓ ਵਿੱਚ ਵੀ ਤੁਹਾਡਾ ਆਪਾਂ ਪੂਰਾ ਫਾਇਦਾ ਕਰਾਂਗੇ, ਠੀਕ ਹੈ ਜੀ। ਦੇਖੋ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣੀ ਨਿਊ ਜਿਹੀ ਸ਼ੇਡ ਹੈ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਮੈਚਿੰਗ ਸੂਟ ਰਹੇਗਾ ਜੀ ਇਹ ਵੀ ਇਸ ਤਰੀਕੇ ਨਾਲ, ਬਾਟਮ ਦੇ ਵਿੱਚ ਇਸ ਤਰੀਕੇ ਨਾਲ ਮੈਚਿੰਗ ਰਹੇਗੀ, ਠੀਕ ਹੈ ਜੀ। 2.5 ਮੀਟਰ ਦੀ ਸ਼ਰਟ ਮਿਲੇਗੀ, 2.5 ਦੀ ਤੁਹਾਨੂੰ ਬਾਟਮ ਮਿਲੇਗੀ, ਠੀਕ ਹੈ ਜੀ। ਪਲੀਜ਼ ਅਲੱਗ ਤੋਂ ਕੁਝ ਨਾ ਪੁੱਛਿਓ, ਠੀਕ ਹੈ ਜੀ। ਇਹ ਹੈਗਾ ਜੀ ਸਿਲਕ ਪਸ਼ਮੀਨਾ ਇਸ ਤਰੀਕੇ ਨਾਲ। ਫਟਾਫਟ ਚੱਕੋ ਆਫਰ ਦਾ ਫਾਇਦਾ, ਜਿਹੜੇ ਜਿਹੜੇ ਪਸੰਦ ਨੇ ਸਕਰੀਨਸ਼ਾਟ ਲਓ, WhatsApp ਤੇ ਮੈਸੇਜ ਕਰੋ। ਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਐਂਡ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।